ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਹਨਾਂ ਪੰਜ ਪ੍ਰਸਿੱਧ ਫੀਮੇਲ ਸਿੰਗਰਸ ਬਾਰੇ ਜਿਨ੍ਹਾਂ ਨੇ ਆਪਣੇ ਟੈਲੈਂਟ, ਆਪਣੀ ਗਾਇਕੀ, ਆਪਣੀ ਕਲਾ ਦੇ ਨਾਲ ਸਾਰੀ ਦੁਨੀਆ ਵਿੱਚ ਪੰਜਾਬ ਦਾ ਨਾਂ ਰੌਸ਼ਨ ਕੀਤਾ ਹੈ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿਵੇਂ ਇਹ ਸਾਰੀਆਂ ਸਿੰਗਰਸ ਗਰੀਬ ਫੈਮਿਲੀ ਵਿੱਚ ਜੰਮੀਆਂ, ਪਰ ਅੱਜ ਇਹ ਇੰਨੀਆਂ ਅਮੀਰ ਨੇ ਕਿ ਜਿੱਥੇ ਵੀ ਜਾਂਦੀਆਂ ਨੇ 10 ਬਾਊਂਸਰ ਲੋਡਡ ਗਨ ਦੇ ਨਾਲ ਹਮੇਸ਼ਾ ਖੜ੍ਹੇ ਹੁੰਦੇ ਨੇ। ਸੋ ਚਲੋ ਸਮਾਂ ਨਾ ਵੇਸਟ ਕਰਦੇ ਹੋਏ ਤੁਹਾਨੂੰ ਲੈ ਕੇ ਚੱਲਦੇ ਹਾਂ ਇਹਨਾਂ ਪੰਜ ਸਿੰਗਰਸ ਦੇ ਨਾਲ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਦੋਸਤੋ ਅਸੀਂ ਇੱਕ ਪ੍ਰਸਿੱਧ ਪੰਜਾਬੀ ਸਿੰਗਰ ਬਾਰੇ ਜੋ ਕਿ ਇੱਕ ਰੈਪਰ ਵੀ ਹੈ। ਇਸ ਲੜਕੀ ਦਾ ਨਾਮ ਹੈ hard kaur. ਇਹ ਬ੍ਰਿਟਿਸ਼ ਪੰਜਾਬੀ ਕੁੜੀ ਹੈ। ਇਹ ਕੁੜੀ ਰੈਪ ਕਰਦੀ ਹੈ ਐਂਡ ਲੰਡਨ 'ਚ ਰਹਿੰਦੀ ਹੈ। ਇਹ ਕੁੜੀ ਦਾ ਨਾਮ hard kaur, ਤੁਸੀਂ ਸੁਣਿਆ ਹੋਵੇਗਾ। ਇਹਦਾ ਪਹਿਲਾ ਗਾਣਾ ਆਇਆ ਸੀ ਇੱਕ ਗਲਾਸੀ 2007। ਅੱਜ ਕੱਲ੍ਹ ਇਹਦਾ ਗਾਣਾ ਚੱਲ ਰਿਹਾ ਸ਼ੇਰਨੀ, ਜਿਸ ਨੂੰ ਕਿ 30 ਮਿਲੀਅਨ ਵਿਊਜ਼ ਮਿਲੇ ਨੇ ਇੱਕ ਮੰਥ ਦੇ ਵਿੱਚ। ਦੋਸਤੋ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਇਹ ਲੜਕੀ ਕਿਸ ਫੈਮਿਲੀ ਤੋਂ ਬਿਲੋਂਗ ਕਰਦੀ ਹੈ, ਕਿੱਥੋਂ ਆਈ ਹੈ, ਕਿੱਥੇ ਇਹਦਾ ਜਨਮ ਹੋਇਆ। ਇਹਦਾ ਜਨਮ ਹੋਇਆ ਉੱਤਰ ਪ੍ਰਦੇਸ਼ ਕਾਨਪੁਰ ਵਿੱਚ। ਇਹ ਬਹੁਤ ਹੀ ਗਰੀਬ ਫੈਮਿਲੀ ਦੀ ਕੁੜੀ ਹੈ ਦੋਸਤੋ। ਇਹਦਾ ਜਨਮ ਇੱਕ ਐਸੇ ਘਰ ਵਿੱਚ ਹੋਇਆ ਜਿੱਥੇ ਇਸ ਦੀ ਮਾਂ ਹੀ ਇੱਕ ਕਮਾਉਣ ਵਾਲੀ ਸੀ। ਉਹਦੇ ਕੋਲ ਇੱਕ ਛੋਟਾ ਜਿਹਾ ਬਿਊਟੀ ਪਾਰਲਰ ਸੀ ਜਿਸ ਨੂੰ ਚਲਾ ਕੇ hard kaur ਨੂੰ ਪੜ੍ਹਾਉਂਦੀ ਸੀ। ਪਰ ਇਹਦੇ ਪਿਤਾ ਜੀ ਦਾ, hard kaur ਦੇ ਪਿਤਾ ਜੀ ਦਾ ਦੇਹਾਂਤ ਹੋਣ ਕਾਰਨ ਛੋਟੀ ਉਮਰ ਵਿੱਚ ਹੀ ਇਸ ਦੀ ਮਾਂ ਦੇ ਉੱਤੇ ਘਰ ਦੀ ਸਾਰੀ ਜ਼ਿੰਮੇਵਾਰੀ ਆ ਗਈ ਅਤੇ ਇਸ ਦੀ ਮਾਂ ਨੂੰ ਬਹੁਤ ਫੈਮਿਲੀ ਦੀਆਂ ਫਾਈਨੈਂਸ ਪ੍ਰੋਬਲਮਸ ਦੇ ਨਾਲ ਦਾ ਸਾਹਮਣਾ ਕਰਨਾ ਪਿਆ। ਪਰ ਇਹ ਸਾਰੇ ਸਰਕਮਟੈਂਸਿਸ ਨੂੰ ਦੇਖਦੇ ਹੋਏ hard kaur ਦੇ ਗ੍ਰੈਂਡ ਪੇਰੈਂਟਸ ਨੇ ਉਹਦੇ ਮਾਤਾ ਜੀ ਦਾ ਦੁਬਾਰਾ ਵਿਆਹ ਕੀਤਾ ਇੱਕ ਬ੍ਰਿਟਿਸ਼ ਸਿਟੀਜ਼ਨ ਦੇ ਨਾਲ, ਜਿਸ ਕਾਰਨ hard kaur ਬ੍ਰਿਟੇਨ ਵਿੱਚ ਆ ਗਈ, ਇੰਗਲੈਂਡ ਵਿੱਚ ਆ ਗਏ। ਇੱਥੇ ਆ ਕੇ ਇਹ ਬਰਮਿੰਘਮ ਮੂਵ ਹੋਏ। ਬਰਮਿੰਘਮ ਸਕੂਲ ਪੜ੍ਹਦੇ ਹੋਏ hard kaur ਨੇ ਇੰਗਲਿਸ਼ ਸਿੱਖੀ। ਉੱਥੋਂ ਹੀ ਇਹਨੇ ਆਪਣੀ ਮਿਊਜ਼ਿਕ ਦੀ ਸ਼ੁਰੂਆਤ ਕੀਤੀ। ਥੋੜ੍ਹੇ ਥੋੜ੍ਹੇ ਗਾਣੇ ਸ਼ੁਰੂ ਕਰ ਦਿੱਤੇ ਇੰਗਲਿਸ਼ ਵਿੱਚ ਹੀ ਪੰਜਾਬੀ। ਸੋ ਇਹਨੇ ਥੋੜ੍ਹੇ ਥੋੜ੍ਹੇ ਰੈਪ ਸ਼ੋਅ ਕਰਨੇ ਸ਼ੁਰੂ ਕਰ ਦਿੱਤੇ ਸਕੂਲ ਟਾਈਮ ਵਿੱਚ, ਫਿਰ ਕਾਲਜ ਟਾਈਮ ਵਿੱਚ, ਫਿਰ ਯੂਨੀਵਰਸਿਟੀ ਟਾਈਮ ਵਿੱਚ। ਸੋ 2007 ਵਿੱਚ ਇਸ ਨੂੰ ਆਪਣਾ ਪਹਿਲਾ ਬ੍ਰੇਕ ਮਿਲਿਆ ਜਦੋਂ ਇਹਨੇ ਆਪਣਾ ਫੇਅਰ ਖੁਦ ਔਰਗਨਾਈਜ਼ ਕੀਤਾ ਔਰ ਖੁਦ ਲਾਈਵ ਕੀਤਾ। 2007 ਦੇ ਵਿੱਚ ਇਸ ਨੂੰ ਇੱਕ ਪੰਜਾਬ ਦੇ ਬਹੁਤ ਹੀ ਫੇਮਸ ਇੰਡਸਟਰੀਲਿਸਟ, ਮਿਊਜ਼ਿਕ ਇੰਡਸਟਰੀਲਿਸਟ ਨੇ ਆਫਰ ਦਿੱਤੀ 2007 ਵਿੱਚ ਇੱਕ ਗਲਾਸੀ ਮਿਊਜ਼ਿਕ। ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ rupinder handa ਬਾਰੇ। Rupinder handa ਦਾ ਨਾਂ ਤੁਸੀਂ ਸੁਣਿਆ ਹੋਏਗਾ ਦੋਸਤੋ, ਇਹ ਬਹੁਤ ਹੀ ਪ੍ਰਸਿੱਧ ਪੰਜਾਬੀ ਸਿੰਗਰ ਹੈ। ਇਹ ਕੁੜੀ ਬਹੁਤ ਸੋਹਣੇ ਪੰਜਾਬੀ ਗਾਣੇ ਗਾਉਂਦੀ ਹੈ। ਇਸ ਕੁੜੀ ਦੀ ਐਕਸੈਂਟ ਸੁਣ ਕੇ ਕੋਈ ਕਹਿ ਨਹੀਂ ਸਕਦਾ ਕਿ ਇਹ ਕੁੜੀ ਪੰਜਾਬੀ ਨਹੀਂ ਹੈ। ਜੀ ਹਾਂ ਦੋਸਤੋ, ਇਹ ਕੁੜੀ ਪੰਜਾਬ ਦੀ ਨਹੀਂ ਹੈ। ਇਸ ਦਾ ਜੰਮਪਲ ਪੰਜਾਬ ਵਿੱਚ ਨਹੀਂ ਹੋਇਆ ਹੈ। ਅਸੀਂ ਉਹ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇਸ ਕੁੜੀ ਦਾ ਜੰਮਪਲ ਹੋਇਆ ਹਰਿਆਣੇ ਵਿੱਚ, ਸਿਰਸਾ। ਜੀ ਹਾਂ ਦੋਸਤੋ, ਇਹ ਕੁੜੀ ਹਰਿਆਣਵੀ ਹੈ, ਪਰ ਕਿਉਂਕਿ ਇਸ ਕੁੜੀ ਦੀ ਪਰਵਰਿਸ਼ ਪੰਜਾਬ ਵਿੱਚ ਹੋਈ ਹੈ, ਚੰਡੀਗੜ੍ਹ ਵਿੱਚ ਹੋਈ ਹੈ, ਇਸ ਕਾਰਨ ਇਹ ਕੁੜੀ ਜ਼ਿਆਦਾ ਪੰਜਾਬੀ ਗਾਣੇ ਗਾਉਂਦੀ ਹੈ ਅਤੇ ਪੰਜਾਬੀ punjabi ਚੈਨਲ 'ਤੇ ਆਉਂਦੀ ਹੈ, punjabi ਇੰਟਰਵਿਊਜ਼ ਦਿੰਦੀ ਹੈ, ਪਰ ਐਕਚੁਅਲੀ ਇਹਦਾ ਬੈਕਗਰਾਉਂਡ ਹਰਿਆਣੇ ਤੋਂ ਹੈ। ਦੋਸਤੋ, ਇਹੀ ਇੱਕ ਅਜਿਹੀ ਗਾਇਕਾ ਹੈ ਪੰਜਾਬ ਦੀ ਜੋ ਕਿ ਬਹੁਤ ਹੀ ਜ਼ਿਆਦਾ ਵੈਲ ਐਜੂਕੇਟਿਡ ਹੈ। ਤੁਹਾਨੂੰ ਅਸੀਂ ਇਹਦੀ ਐਜੂਕੇਸ਼ਨ ਬਾਰੇ ਕੁਝ ਦੱਸਣਾ ਚਾਹੁੰਦੇ ਹਾਂ। ਇਸ ਦੀ ਪੋਸਟ ਗ੍ਰੈਜੂਏਸ਼ਨ ਹੋਈ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਉਸ ਤੋਂ ਬਾਅਦ ਦੋਸਤੋ, ਇਸਨੇ ਐਮਫਿਲ ਕੀਤੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਮਿਊਜ਼ਿਕ ਦੇ ਵਿੱਚ। ਐਂਡ ਉਸ ਤੋਂ ਬਾਅਦ ਇਸ ਲੜਕੀ ਨੇ PhD ਕੀਤੀ ਹੋਈ ਹੈ ਮਿਊਜ਼ਿਕ ਦੇ ਵਿੱਚ, ਅਗੇਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਸੋ ਦੋਸਤੋ, ਇਹ ਲੜਕੀ ਇੰਨੀ ਹੋਣਹਾਰ ਹੈ, ਇੰਨੀ ਜ਼ਿਆਦਾ ਟੈਲੈਂਟਡ ਹੈ, ਇੰਨੀ ਜ਼ਿਆਦਾ ਵੈਲ ਐਜੂਕੇਟਿਡ ਹੈ, ਇਹ ਇੱਕ ਪ੍ਰੋਫੈਸਰ ਵੀ ਬਣ ਸਕਦੀ ਹੈ ਮਿਊਜ਼ਿਕ ਦੇ ਵਿੱਚ। ਪਰ ਇਹਦੀ ਆਵਾਜ਼ ਇੰਨੀ ਸੋਹਣੀ ਹੋਣ ਕਾਰਨ ਲੋਕਾਂ ਨੇ ਰਿਕਮੈਂਡ ਕੀਤਾ ਕਿ ਤੂੰ ਸ਼ੋਅ ਕਿਉਂ ਨਹੀਂ ਕਰਦੀ, ਆਵਾਜ਼ ਪੰਜਾਬ ਦੇ ਸੀਜ਼ਨ ਵਿੱਚ ਕਿਉਂ ਨਹੀਂ ਜਾਂਦੀ। ਸੋ ਲੋਕਾਂ ਦੇ ਰਿਕਮੈਂਡ ਕਰਨ ਤੋਂ ਬਾਅਦ ਇਸ ਲੜਕੀ ਨੇ ਆਵਾਜ਼ ਪੰਜਾਬ ਦੀ ਸੀਜ਼ਨ 1 2010 ਵਿੱਚ ਪਾਰਟੀਸਪੇਟ ਕੀਤਾ, ਜੋ ਕਿ ਇਹਨੇ ਵਿਨ ਵੀ ਕੀਤਾ ਰਿਐਲਿਟੀ ਸ਼ੋਅ ਵਾਲਾ। ਉਹ ਸ਼ੋਅ ਵਿਨ ਕਰਨ ਤੋਂ ਬਾਅਦ ਦੋਸਤੋ, ਇਸ ਲੜਕੀ ਲਈ punjabi ਮਿਊਜ਼ਿਕ ਇੰਡਸਟਰੀ ਦੇ ਗੇਟ ਖੁੱਲ੍ਹ ਗਏ ਐਂਡ ਇਹ ਲੇਡੀ ਕਾਫੀ ਫੇਮਸ ਹੋ ਗਈ। ਦੋਸਤੋ, ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਮਿਸ ਪੂਜਾ ਬਾਰੇ। ਮਿਸ ਪੂਜਾ ਬਾਰੇ ਤਾਂ ਦੋਸਤੋ ਤੁਹਾਨੂੰ ਪਤਾ ਹੀ ਹੋਏਗਾ, ਇਹ ਤਾਂ ਕੱਲੇ ਕੱਲੇ ਅੱਜ ਪੰਜਾਬ ਦੀ ਹਰ ਗਲੀ ਦੇ ਹਰ ਨੁੱਕੜ ਦੇ ਬੱਚੇ ਨੂੰ ਪਤਾ ਮਿਸ ਪੂਜਾ ਕੌਣ ਹੈ, ਕਿਉਂਕਿ ਮਿਸ ਪੂਜਾ ਇੰਨੀ ਫੇਮਸ ਹੈ। ਮਿਸ ਪੂਜਾ ਦੇ ਜਿੰਨੇ ਵੀ ਗਾਣੇ ਹੈ ਉਹ ਸਾਰੇ ਹਿੱਟ ਹੋਏ ਨੇ। ਐਂਡ ਦੋਸਤੋ, ਸ਼ਾਇਦ ਤੁਹਾਨੂੰ ਇਹ ਪਤਾ ਨਹੀਂ ਹੋਏਗਾ ਕਿ ਮਿਸ ਪੂਜਾ ਹੀ ਇੱਕ ਅਜਿਹੀ ਕਲਾਕਾਰ ਹੈ ਪੂਰੇ ਪੰਜਾਬ ਵਿੱਚ ਜਿਸ ਦੀ ਵੈਲਿਊ ਸਭ ਤੋਂ ਜ਼ਿਆਦਾ। ਜੀ ਹਾਂ ਦੋਸਤੋ, ਹਰ ਇੱਕ ਗਾਣੇ ਲਈ ਮਿਸ ਪੂਜਾ ਅੱਜ ਲੈ ਰਹੀ ਹੈ 2 ਕਰੋੜ ਰੁਪਏ। ਜੀ ਹਾਂ, 2 ਕਰੋੜ ਰੁਪਏ। ਔਰ ਇਹ ਗਾਇਕਾ ਹੀ ਅਜਿਹੀ ਗਾਇਕਾ ਜੋ ਕਿ ਸਭ ਤੋਂ ਜ਼ਿਆਦਾ ਗਰੀਬ ਸੀ ਔਰ ਸਭ ਤੋਂ ਜ਼ਿਆਦਾ ਅਮੀਰ ਵੀ ਅੱਜ ਇਹੀ ਹੈ। ਜੀ ਹਾਂ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਮਿਸ ਪੂਜਾ ਦੀ ਕਹਾਣੀ। ਮਿਸ ਪੂਜਾ ਦਾ ਜਨਮ ਹੋਇਆ ਰਾਜਪੁਰੇ ਪੰਜਾਬ ਵਿੱਚ ਔਰ ਪੇਰੈਂਟਸ ਕਿਸਾਨ ਸੀ ਔਰ ਪੇਰੈਂਟਸ ਕੋਲ ਜ਼ਿਆਦਾ ਪੈਸੇ ਨਾ ਹੋਣ ਕਾਰਨ ਉਹਨਾਂ ਨੇ ਮਿਸ ਪੂਜਾ ਦੀ ਪੜ੍ਹਾਈ ਲਈ ਉਸ ਨੂੰ ਗੌਰਮੈਂਟ ਸਕੂਲ ਵਿੱਚ ਭੇਜਿਆ। ਪਰ ਗੌਰਮੈਂਟ ਸਕੂਲ ਵਿੱਚ ਵੀ ਮਿਸ ਪੂਜਾ ਦਾ ਜ਼ਿਆਦਾ ਧਿਆਨ ਪੜ੍ਹਾਈ ਵਿੱਚ ਨਹੀਂ ਸੀ, ਕਿਉਂਕਿ ਇਸ ਦਾ ਧਿਆਨ ਜ਼ਿਆਦਾ ਮਿਊਜ਼ਿਕ ਵਿੱਚ ਸੀ। ਸੋ ਮਿਸ ਪੂਜਾ ਨੇ ਆਪਣੀ ਸਕੂਲਿੰਗ ਕਰਨ ਤੋਂ ਬਾਅਦ ਐਡਮਿਸ਼ਨ ਲਿੱਤੀ ਕਾਲਜ ਵਿੱਚ ਐਂਡ ਕਾਲਜ ਵਿੱਚ ਹਰ ਫੰਕਸ਼ਨ, ਹਰ ਐਨੂਅਲ ਫੰਕਸ਼ਨ, ਹਰ ਫੈਸਟੀਵਲ 'ਚ ਪੂਜਾ ਗੀਤ ਗਾਉਂਦੀ ਸੀ ਅਤੇ ਪੂਜਾ ਦੇ ਟੀਚਰਸ ਐਂਡ ਲੈਕਚਰਰਸ ਹਮੇਸ਼ਾ ਕਹਿੰਦੇ ਸੀ ਕਿ ਪੂਜਾ ਬਹੁਤ ਤੂੰ ਅੱਗੇ ਬਹੁਤ ਜਾਏਂਗੀ, ਕਿਉਂਕਿ ਤੂੰ ਬਹੁਤ ਸੋਹਣੇ ਗਾਣੇ ਗਾਉਂਦੀ ਹੈ। ਸੋ ਇੱਦਾਂ ਹੀ ਕਰਦੇ ਹੋਏ ਪੂਜਾ ਨੇ ਆਪਣੀ ਮਾਸਟਰ ਡਿਗਰੀ ਕੰਪਲੀਟ ਕੀਤੀ ਮਿਊਜ਼ਿਕ ਵਿੱਚ ਔਰ ਇੱਕ ਪੂਜਾ ਨੂੰ ਗਾਉਣ ਦਾ ਮੌਕਾ ਮਿਲਿਆ ਇੱਕ ਫੇਰ new ਫੈਸਟੀਵਲ ਦੇ ਵਿੱਚ, ਜਿਸ ਵਿੱਚ punjabi ਇੰਡਸਟਰੀ ਦੇ ਬਹੁਤ ਵੱਡੇ ਚੇਅਰਮੈਨ ਨੂੰ ਇਨਵਾਈਟ ਕੀਤਾ ਗਿਆ ਐਂਡ ਉਹਨਾਂ ਨੇ ਪੂਜਾ ਨੂੰ ਦੇਖਿਆ ਗਾਉਂਦੇ ਹੋਏ ਸਟੇਜ 'ਤੇ ਅਤੇ ਉਹਨਾਂ ਨੇ ਪੂਜਾ ਨੂੰ ਮੌਕਾ ਦਿੱਤਾ 2006 ਵਿੱਚ ਇੱਕ ਗਾਣਾ ਗਾਉਣ ਦਾ, ਜਿਸ ਦਾ ਨਾਂ ਸੀ ਜਾਨ ਤੋਂ ਪਿਆਰੀ। ਦੋਸਤੋ, ਇਹ ਗਾਣਾ ਤੁਸੀਂ ਸੁਣਿਆ ਹੋਵੇਗਾ, 2006 ਵਿੱਚ ਆਇਆ ਸੀ, ਉਸ ਟਾਈਮ ਬਹੁਤ ਫੇਮਸ ਹੋਇਆ, ਜਿਸ ਕਾਰਨ ਮਿਸ ਪੂਜਾ ਲਈ step by step Punjabi industry ਦੇ ਦਰਵਾਜ਼ੇ ਖੁੱਲ੍ਹ ਗਏ।
ਗੱਲ ਕਰਨ ਜਾ ਰਹੇ ਹਾਂ ਅਸੀਂ Sunanda Sharma ਦੀ। Sunanda Sharma ਬਾਰੇ ਤਾਂ ਤੁਹਾਨੂੰ ਪਤਾ ਹੀ ਹੋਏਗਾ ਦੋਸਤੋ, ਹਰ ਬੱਚੇ ਬੱਚੇ ਨੂੰ ਪਤਾ ਕੌਣ ਹੈ ਇਹ ਕੁੜੀ। ਜੀ ਹਾਂ ਦੋਸਤੋ, YouTube ਤੋਂ ਪ੍ਰਸਿੱਧ ਹੋਣ ਵਾਲੀ Sunanda Sharma ਨੂੰ ਅੱਜ ਹਰ ਕੋਈ ਜਾਣਦਾ ਹੈ। ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਹਰ ਇੱਕ ਜਵਾਕ ਦੇ ਮੂੰਹ 'ਤੇ ਇਹ ਗਾਣਾ ਹੈ ਅੱਜ। ਹਰ ਕੋਈ ਜਵਾਕ ਬੁਲਟ ਖਰੀਦਣਾ ਚਾਹੁੰਦਾ ਜਸਟ because of Sunanda Sharma. ਜੀ ਹਾਂ ਦੋਸਤੋ, ਇਹ ਕੁੜੀ ਬਹੁਤ ਹੀ ਜ਼ਿਆਦਾ ਸੋਹਣੀ ਹੈ, ਨੈਚੁਰਲ ਬਿਊਟੀ ਹੈ ਔਰ ਇਹ ਹਮੇਸ਼ਾ ਹਰ ਕਿਸੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਨਾਲ ਗੱਲ ਕਰਦੀ ਹੈ। ਦੋਸਤੋ, ਅਸੀਂ ਤੁਹਾਨੂੰ Sunanda Sharma ਦੀ ਬੈਕਗ੍ਰਾਉਂਡ ਬਾਰੇ ਦੱਸਣਾ ਚਾਹੁੰਦੇ ਹਾਂ। Sunanda Sharma ਨੇ ਆਪਣੀ ਸਟਾਰਟਿੰਗ ਦੀ ਪੜ੍ਹਾਈ ਫਤਿਹਗੜ੍ਹ ਤੋਂ ਹੀ ਕੀਤੀ ਹੈ। ਐਂਡ Sunanda Sharma ਦੇ ਪੇਰੈਂਟਸ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ Sunanda Sharma ਦੇ ਪੇਰੈਂਟਸ ਬਹੁਤ ਹੀ ਜ਼ਿਆਦਾ ਸਟ੍ਰਿਕਟ ਸੀ। ਉਹ ਕਦੀ ਨਹੀਂ ਸੀ ਚਾਹੁੰਦੇ ਕਿ ਸੁਨਿੰਦਾ ਕਦੀ ਵੀ TV 'ਤੇ ਆਏ ਜਾਂ punjabi ਗਾਣੇ ਗਾਏ। ਪਰ ਸੁਨਿੰਦਾ ਨੂੰ ਸ਼ੁਰੂ ਤੋਂ ਹੀ ਗਾਉਣ ਦਾ ਬਹੁਤ ਸ਼ੌਂਕ ਸੀ। ਸਕੂਲ ਟਾਈਮ ਵਿੱਚ ਟੀਚਰਸ ਨੇ ਕਹਿਣਾ ਸ਼ੁਰੂ ਕਰ ਦਿੱਤਾ ਸੀ, ਸੁਨਿੰਦਾ ਦੀ ਆਵਾਜ਼ ਬਹੁਤ ਸੋਹਣੀ ਹੈ, ਸੁਨਿੰਦਾ ਤੇਰੀ ਆਵਾਜ਼ ਬਹੁਤ, ਇਹਦੀ ਫਰੈਂਡਸ ਵੀ ਹਮੇਸ਼ਾ ਕਹਿੰਦੀਆਂ ਸੀ, ਸੁਨਿੰਦਾ ਤੇਰੀ ਆਵਾਜ਼ ਬਹੁਤ ਸੋਹਣੀ ਆ। ਸੋ ਸੁਨਿੰਦਾ ਨੇ ਇੱਕ ਦਿਨ ਇਨਕਰੇਜ ਕਰਕੇ ਆਪਣੀ ਵੀਡੀਓ YouTube 'ਤੇ ਲੋਡ ਕੀਤੀ, ਜੋ ਕਿ ਬਹੁਤ ਹੀ ਜ਼ਿਆਦਾ ਸਰਾਹੀ ਗਈ ਪੰਜਾਬ ਵਿੱਚ ਔਰ ਪੰਜਾਬ ਦੇ ਹਰ ਬੱਚੇ ਨੇ ਉਸ ਵੀਡੀਓ ਨੂੰ ਲਾਈਕ ਕੀਤਾ YouTube 'ਤੇ। ਉਹ ਵੀਡੀਓ ਨੂੰ ਇੰਨੇ ਜ਼ਿਆਦਾ ਵਿਊਜ਼, ਇੰਨੇ ਜ਼ਿਆਦਾ ਲਾਈਕ ਹੋ ਗਏ ਕਿ ਪੰਜਾਬ ਦੇ ਵੱਡੇ ਤੋਂ ਵੱਡੇ ਮਿਊਜ਼ਿਕ ਡਾਇਰੈਕਟਰ ਮਜਬੂਰ ਹੋ ਗਏ Sunanda Sharma ਨੂੰ ਲੈਣ ਲਈ, ਕਿਉਂਕਿ ਇਸ ਦੇ ਵੀਡੀਓ ਨੇ ਇੰਨੇ ਲਾਈਕਸ ਕ੍ਰੀਏਟ ਕਰ ਦਿੱਤੇ ਪੰਜਾਬ ਵਿੱਚ, ਇਸ ਦੀ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਗਈ ਔਰ ਮਿਊਜ਼ਿਕ ਡਾਇਰੈਕਟਰ ਨੇ ਉਹ ਕੈਚ ਕਰਨ ਦੀ ਕੋਸ਼ਿਸ਼ ਕੀਤੀ ਇਹ ਵੀਡੀਓ ਆਈ ਕਿੱਥੋਂ ਹੈ। ਸੋ ਉਹਨਾਂ ਨੇ ਜਦੋਂ ਕੈਚ ਕੀਤਾ, ਉਹਨਾਂ ਨੇ Sunanda Sharma ਦੇ ਪੇਰੈਂਟਸ ਨਾਲ ਕੰਟੈਕਟ ਕੀਤਾ ਅਤੇ ਉਹਨਾਂ ਨੇ ਪੇਰੈਂਟਸ ਨੂੰ ਸਮਝਾਇਆ ਕਿ ਕੁੜੀ 'ਚ ਟੈਲੈਂਟ ਹੈ ਤਾਂ ਤੁਹਾਨੂੰ ਇਹ ਕੁੜੀ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਸੋ ਇਸ ਤਰ੍ਹਾਂ ਦੋਸਤੋ ਉਹਨਾਂ ਦੇ ਪੇਰੈਂਟਸ ਕਨਵਿੰਸਡ ਹੋ ਗਏ ਮਿਊਜ਼ਿਕ ਡਾਇਰੈਕਟਰ ਤੋਂ, ਉਹਨਾਂ ਨੇ ਚਾਂਸ ਦਿੱਤਾ ਸੁਨਿੰਦਾ ਨੂੰ ਗਾਉਣ ਲਈ। ਸੋ ਲਓ ਜੀ ਦੋਸਤੋ, ਇਹ ਰਹੀਆਂ ਸਾਡੀ ਪੰਜਾਬ ਦੀਆਂ ਪੰਜ ਸ਼ੇਰਨੀਆਂ ਜਿਨ੍ਹਾਂ ਨੇ ਪੰਜਾਬ ਵਿੱਚ ਮਚਾਈ ਹੋਈ ਹੈ ਧੂਮ। ਹੋਰ ਨਿਊਜ਼ ਲੈ ਕੇ ਆ ਰਹੇ ਹਾਂ ਜਲਦੀ, ਦੇਖਦੇ ਰਹੋ Desi Tadka। ਧੰਨਵਾਦ।